H-1B registration period ਨੂੰ ਜਿਹੜਾ ਉਹ ਲੈ ਕੇ, ਇਹਦੇ ਵਿੱਚ ਵੀ ਜਿਹੜੇ ਕੁਝ ਚੇਂਜਸ ਜਿਹੜੇ ਉਹ ਆਏ ਆ, ਕਹਿੰਦੇ ਵੀ H-1B registration period ਦੇ ਅੱਧ ਦੇ ਵਿੱਚ ਆ ਕੇ ਕੁਝ ਇਹਨਾਂ ਨੇ ਕੈਪ ਨੂੰ ਲੈ ਕੇ ਚੇਂਜਸ ਕੀਤੇ। ਕੀ ਇਹ ਸਿਚੁਏਸ਼ਨ ਬਣੀ ਹੈ ਜੀ?
ਚੇਂਜਸ ਖਾਸ ਹੈਗੇ। ਸੋ ਮਾਰਚ 7 ਤੋਂ ਲੈ ਕੇ ਮਾਰਚ 24 ਤੱਕ ਜਿਹੜਾ ਸੀਗਾ H1B registration period open ਹੁੰਦਾ। ਸੋ ਜਿਹਨਾਂ ਨੂੰ ਨਹੀਂ ਪਤਾ, ਅਕਸਰ ਕਈ ਵਾਰੀ ਫੋਨ ਵੀ ਸਾਨੂੰ ਕਰਕੇ ਲੋਕੀ ਪੁੱਛਦੇ ਨੇ, ਸਪੈਸ਼ਲੀ ਜਿਹੜੇ ਕੈਨੇਡਾ ਤੋਂ ਤਾਂ ਆਸਟ੍ਰੇਲੀਆ ਤੋਂ ਜਿਹੜੇ ਸਟੂਡੈਂਟਸ ਨੇ, ਉਹਨਾਂ ਨੂੰ ਕਈ ਵਾਰੀ ਲੱਗਦਾ ਕਿ ਅਮਰੀਕਾ ਦੇ ਵਿੱਚ ਵੀ ਸੇਮ ਜਿੱਦਾਂ ਪ੍ਰੋਗਰਾਮ ਜਿੱਦਾਂ ਉਹਨਾਂ ਦੇ ਮੁਲਕਾਂ ਦੇ ਵਿੱਚ ਚੱਲਦੇ ਆ ਕਿ ਬੰਦਾ ਕੋਈ ਵਰਕ ਵੀਜ਼ਾ ਫਾਈਲ ਕਰ ਸਕਦਾ।
ਹੂੰ ਹੂੰ
ਸੋ ਪਹਿਲੀ ਗੱਲ ਤਾਂ ਇਹ ਹੈ ਕਿ US ਦੇ ਵਿੱਚ ਜਿਹੜਾ H1B visa programme ਹੈ, ਠੀਕ ਹੈ, ਜ਼ਿਆਦਾ ਕੋਈ ਆਪਸ਼ਨਸ ਹੈ ਨਹੀਂ ਗੀਆਂ, ਕੁਛ ਇੱਕ ਵੀਜ਼ਾ ਹੁੰਦੇ ਨੇ, ਪਰ ਜਿਹੜੇ ਇੰਡੀਅਨ ਸਿਟੀਜ਼ਨ ਨੇ ਉਹਨਾਂ ਦੇ ਮੁੱਖ ਤੌਰ ਤੇ ਜਿਹੜਾ H1B visa ਹੀ ਜਿਹੜਾ ਮੋਸਟ ਪ੍ਰੈਕਟੀਕਲ ਜਿਹੜਾ ਡਿਗਰੀ ਦੇ ਬੇਸ ਤੇ ਕਹਿ ਲਓ ਜਿਹੜਾ ਹੈਗਾ H1B visa ਲੱਗਦਾ। ਤੇ ਇਹਦੇ ਲਈ ਮਿਨੀਮਮ ਤੁਹਾਨੂੰ ਬੈਚਲਰਸ ਜਾਂ ਹਾਇਰ ਡਿਗਰੀ ਚਾਹੀਦੀ ਹੁੰਦੀ ਹੈ, ਜਿਹੜੀ 4 ਸਾਲ ਦੇ ਇਕੁਇਵਲੈਂਟ ਡਿਗਰੀ ਨੂੰ ਬੈਚਲਰਸ ਡਿਗਰੀ ਮੰਨਦੇ ਨੇ।
ਹੂੰ ਹੂੰ
ਜਿਹਨਾਂ ਕੋਲ ਨਹੀਂ 4 ਸਾਲ ਦੀ ਹੁੰਦੀ ਤੇ ਉਹਨਾਂ ਨੂੰ ਇਹ ਫੋਰ ਐਗਜ਼ਾਮਪਲ ਕਿਸੇ ਦੀ 3 ਸਾਲ ਦੀ ਡਿਗਰੀ ਹੈ ਤੇ ਉਹਦਾ 1 ਸਾਲ ਥੁੜਦਾ ਤੇ 3 ਸਾਲ ਦੇ ਵਰਕ ਐਕਸਪੀਰੀਅੰਸ ਨੂੰ ਇਹ 1 ਸਾਲ ਦੀ ਡਿਗਰੀ ਦੇ ਬਰਾਬਰ ਮੰਨਦੇ ਨੇ।
ਠੀਕ ਹੈ।
ਸੋ ਲੈ ਦੇ ਕੇ ਜਿਹੜਾ ਕੁੱਲ ਮਿਲਾ ਕੇ ਜਿਹੜੀ ਕਨਕਲੂਜਨ ਇਹ ਹੈ ਕਿ 4 ਸਾਲ ਦੇ ਇਕੁਇਵਲੈਂਟ ਜਿਹੜੀ ਡਿਗਰੀ ਹੁੰਦੀ ਆ, ਉਹ ਡਿਗਰੀ ਵਾਲੀ ਪੋਜੀਸ਼ਨ ਦੇ ਬੇਸ ਤੇ ਜਦੋਂ ਤੁਹਾਨੂੰ ਨੌਕਰੀ ਮਿਲਦੀ ਆ ਤੇ ਫਿਰ ਜਿਹੜਾ EMPLOYER ਆ ਉਹ H1B file ਕਰ ਸਕਦਾ ਹੁੰਦਾ। ਇਹ ਜਿਹੜਾ H1B ਇਹ ਸਾਰੇ ਸਾਲ ਅਵੇਲੇਬਲ ਨਹੀਂ ਹੁੰਦਾ, ਠੀਕ ਆ। ਇਹਦੇ ਲਈ ਬਹੁਤ ਜ਼ਿਆਦਾ ਕੰਪੀਟੀਸ਼ਨ ਹੈ। ਇਵਨ ਜਿਹੜੇ ਲੋਕੀ ਇੱਥੋਂ ਵੀ ਗ੍ਰੈਜੂਏਟ ਹੁੰਦੇ ਨੇ ਜਾਂ ਜਿਹੜੇ ਹੋਰ ਇੰਡੀਆ ਵਗੈਰਾ ਤੋਂ ਕਿਤੋਂ ਵੀ ਜਿਹੜੇ ਇੰਜੀਨੀਅਰਸ ਫਾਈਲ ਕਰਦੇ ਨੇ H1B ਵੀਜ਼ੇ ਦੇ ਪ੍ਰੋਗਰਾਮ ਦੇ ਅੰਡਰ, ਤੇ ਹਰ ਸਾਲ 65,000 ਜਿਹੜੇ ਵੀਜ਼ੇ ਉਹ ਦਿੰਦੇ ਨੇ ਰੈਗੂਲਰ ਜਿਹੜੇ ਡਿਗਰੀ ਹੋਲਡਰਸ ਨੇ, 20,000 ਵੀਜ਼ੇ ਉਹਨਾਂ ਨੇ ਰੱਖੇ ਨੇ ਸੈੱਟ ਅਸਾਈਡ ਕਰਕੇ ਜਿਹੜੇ US ਦੇ ਵਿੱਚ ਮਾਸਟਰਸ ਜਾਂ ਹਾਇਰ ਡਿਗਰੀ ਕਰਦੇ ਨੇ।
ਹੂੰ ਹੂੰ ਹੂੰ
ਸੋ ਤੁਸੀਂ ਵੇਖੋ ਕਿ 85,000 ਜਿਹੜਾ ਵਰਕ ਵੀਜ਼ਾ ਸਿਰਫ ਜਿਹੜਾ ਲੀਗਲ ਤੌਰ ਤੇ ਕੰਪਨੀਆਂ ਨੂੰ ਅਵੇਲੇਬਲ, ਉਹਦੇ ਵਿੱਚ ਕਾਫੀ ਫਾਈਟ ਹੁੰਦੀ ਹੈ। ਸਟੂਡੈਂਟ ਆਪਣੇ ਆਪ ਨੂੰ ਇਸ ਲੋਟਰੀ ਵਿੱਚ ਜਿਹੜਾ EMPLOYER ਦੇ ਥਰੂ ਸਬਜੈਕਟ ਕਰਦੇ ਨੇ। ਇਹ ਲੋਟਰੀ ਵਿੱਚ ਤੁਸੀਂ ਦੇਖੋ ਕਿ ਹੁਣ 85,000 ਕੋਈ ਖਾਸ ਵੱਡਾ ਨੰਬਰ ਨਹੀਂ ਹੈਗਾ ਤੇ ਲੋਟਰੀ ਜਿਹੜੇ ਐਪਲੀਕੈਂਟ ਆ ਉਹ ਜ਼ਿਆਦਾ ਹੁੰਦੇ ਨੇ, 2.5 ਲੱਖ 3 ਲੱਖ ਜਿਹੜਾ ਔਨ ਐਵਰੇਜ ਜਿਹੜਾ ਰਿਹਾ ਜੇ ਇਕਨੋਮੀ ਡੀਸੈਂਟ ਹੋਵੇ, ਤੇ 25%, 20 ਤੋਂ 25% ਲਗਭਗ ਜਿਹੜੇ ਚਾਂਸ ਹੁੰਦੇ ਨੇ ਲੋਕਾਂ ਦੇ ਲੋਟਰੀ ਦੇ ਵਿੱਚ ਸਿਲੈਕਟ ਹੋਣ ਦੇ। ਜਦੋਂ ਲੋਟਰੀ ਦੇ ਵਿੱਚ ਸਿਲੈਕਟ ਹੋ ਜਾਂਦੇ ਆ, ਉਹਦਾ ਮਤਲਬ ਇਹ ਨਹੀਂ ਕਿ ਪਟੀਸ਼ਨ ਉਹਨਾਂ ਨੇ ਅਪਰੂਵ ਕਰਤੀ ਹੈ, ਉਸ ਤੋਂ ਬਾਅਦ ਜਿਹੜਾ EMPLOYER ਆ ਉਹ ਤੁਹਾਡਾ ਉਹ ਪਟੀਸ਼ਨ ਜਿਹੜੀ ਫਾਈਲ ਕਰੂਗਾ। ਸੋ ਇਹਦੇ ਵਿੱਚ ਕੀ ਹੁਣ ਦੇਖਣਾ ਹੁੰਦਾ ਕਿ ਫੋਰ ਐਗਜ਼ਾਮਪਲ ਜਿਹੜਾ ਅਕਸਰ ਸਵਾਲ ਆਉਂਦਾ ਕਿ ਮੇਰੇ ਕੋਲ ਆਹ ਡਿਗਰੀ ਆ, ਸਾਡੇ ਫੈਮਿਲੀ ਫਰੈਂਡ ਨੇ, ਉਹਨਾਂ ਦੇ ਸਟੋਰ ਨੇ, ਉਹ ਸਾਨੂੰ ਫਾਈਲ ਕਰ ਸਕਦੇ H1B ਕਿ ਨਹੀਂ? ਸੋ ਆਨਸਰ ਹੈਗਾ ਮੋਸਟ ਲਾਈਕਲੀ ਨਹੀਂ, ਕਿਉਂਕਿ ਜਿਹੜੀ ਪੋਜੀਸ਼ਨ ਉਹ ਟੈਕਨੀਕਲ ਹੋਣੀ ਚਾਹੀਦੀ ਆ। ਮਤਲਬ ਇਹ ਸਿਰਫ ਇਨਫ ਨਹੀਂ ਹੈਗਾ ਕਿ ਤੁਹਾਡੇ ਕੋਲ ਡਿਗਰੀ ਆ, ਪਰ ਇਹ ਵੀ ਸ਼ੋਅ ਕਰਨਾ ਹੁੰਦਾ ਕਿ ਜਿਹੜੀ ਡਿਗਰੀ ਦੀ ਵਰਤੋਂ ਹੋਏਗੀ ਤੁਹਾਡੀ ਜਿਹੜੀ ਪੋਜੀਸ਼ਨ ਉਹਦੀਆਂ ਡਿਊਟੀਆਂ ਪਰਫਾਰਮ ਕਰਨ ਦੇ ਵਿੱਚ।
ਠੀਕ ਹੈ।
ਤੇ ਇਹ ਇੰਨਾ ਸੌਖਾ ਜਿਹੜਾ ਨਹੀਂ ਹੁੰਦਾ। ਈਵਨ ਇੰਜੀਨੀਅਰਸ ਕੋਈ ਐਪਲ, ਗੂਗਲ, ਫੇਸਬੁੱਕ ਦੇ ਵਿੱਚ ਵੀ ਲੱਗਾ, ਉਹਨਾਂ ਨੂੰ ਵੀ ਇਹ ਹਾਰਡ ਟਾਈਮ ਦੇ ਦਿੰਦੇ ਨੇ, ਉਹਨਾਂ ਦੇ ਵੀ ਕੇਸ ਕਈ ਵਾਰੀ ਡਿਨਾਈ ਹੋ ਜਾਂਦੇ ਨੇ। ਇੰਜੀਨੀਅਰ ਨੂੰ ਇਹ ਕਹਿ ਦਿੱਤਾ ਜਾਂਦਾ ਕਿ ਤੇਰੀ ਜਿਹੜੀ ਪੋਜੀਸ਼ਨ ਹੈਗੀ ਆ ਉਹ ਇੰਨੀ ਟੈਕਨੀਕਲ ਨਹੀਂ ਹੈਗੀ, ਜਿਹੜੇ ਲੈਵਲ ਦੀ ਤੂੰ ਕੋਡਿੰਗ ਪ੍ਰੋਗਰਾਮਿੰਗ ਕਰ ਰਿਹਾ ਉਹ ਇੱਕ ਹਾਈ ਸਕੂਲ ਵਾਲਾ ਕੁਛ ਐਕਸਪੀਰੀਅੰਸ ਨਾਲ ਵੀ ਕਰ ਸਕਦਾ। ਮਤਲਬ ਕਿ ਜ਼ਰੂਰੀ ਨਹੀਂ ਹੈਗਾ ਕਿ ਇੰਜੀਨੀਅਰਿੰਗ ਜਾਂ ਉਹਦੀ ਕੋਡਿੰਗ ਜਾਂ ਜੋ ਵੀ ਉਹਨਾਂ ਦੇ ਰੋਲਸ ਆ ਉਹਨੂੰ ਕਰਨ ਦੇ ਲਈ ਤੁਹਾਨੂੰ ਡਿਗਰੀ ਦੀ ਲੋੜ ਆ। ਤੇ ਇਹਦੇ ਵਿੱਚ ਸੱਚ ਗੱਲ ਵੀ ਹੈਗੀ ਹੈ, ਕਾਫੀ ਸਾਰੇ ਜਿਹੜੇ ਇੰਜੀਨੀਅਰਸ ਨੇ, ਜਿਹੜੇ ਕੰਪਨੀਜ਼ ਚਲਾਉਂਦੇ ਵੀ ਨੇ, ਓਨਰਸ ਵੀ ਨੇ, ਉਹ ਵੀ ਕਾਲਜ ਤੁਸੀਂ ਦੇਖੋ ਡ੍ਰੌਪ ਆਊਟ ਹੁੰਦੇ ਨੇ ਤੇ ਕਈ ਸਾਰੀਆਂ ਜਿਹੜੀਆਂ ਡਿਊਟੀਆਂ ਹੈਗੀਆਂ ਉਹਨਾਂ ਦੇ ਵਾਸਤੇ ਵਾਕਈ ਜਿਹੜੀ ਡਿਗਰੀ ਦੀ ਲੋੜ ਨਹੀਂ ਹੁੰਦੀ। ਤੇ ਇਹ immigration ਦੇ ਨਾਲ ਇੱਕ ਜਦੋਜਹਿਦ ਜੀ ਚੱਲਦੀ ਰਹਿੰਦੀ ਹੈ ਵਕੀਲਾਂ ਦੀ ਤੇ ਜਿਹੜੇ EMPLOYER ਆ ਕਿ ਨਹੀਂ ਸਾਡਾ ਜਿਹੜਾ H1B ਅਪਰੂਵੇਬਲ ਆ, ਤੇ ਜਦੋਂ ਤੁਸੀਂ ਫਾਈਲ ਕਰਦੇ ਹੋ ਉਹਨੂੰ ਉਹ ਕੁਐਸਚਨ ਵੀ ਕਰਦੇ ਨੇ ਕਿ ਤੁਸੀਂ ਸ਼ੋਅ ਕਰੋ, ਰਿਕੁਐਸਟ ਫॉਰ ਐਵੀਡੈਂਸ RFE ਉਹਨੂੰ ਕਿਹਾ ਜਾਂਦਾ। ਸੋ ਇਹਦੀ ਵੀ ਕਾਫੀ ਜਿਹੜੀ ਵੀਜ਼ੇ ਦੀ ਅਮਰੀਕਾ ਦੇ ਵਿੱਚ ਫਾਈਟ ਹੁੰਦੀ ਹੈ। ਜਿਹੜੇ ਲੋਕੀ ਪੜ੍ਹਨ ਲਿਖਣ ਵਾਲੇ ਰਾਹ ਚ F1 student ਚ ਆਏ ਨੇ, ਮੈਂ ਵੀ ਉਹਨਾਂ ਚ ਇੱਕ ਸੀਗਾ।
ਹੂੰ ਹੂੰ
H1B ਵਾਲੇ ਰਾਹ ਤੋਂ ਹੀ ਤੁਹਾਨੂੰ ਜਿਹੜਾ ਜਾਣਾ ਪੈਂਦਾ, ਕਾਫੀ ਲੰਬਾ ਕਠਿਨ ਰਾਹ ਜਿਹੜਾ 15-15 ਸਾਲ ਦੀ ਜਿਹੜੀ ਵੇਟ ਹੁੰਦੀ ਹੈ, ਬਹੁਤ ਸ਼ਿੱਦਤ ਜਿਹੜੀ ਕਰਨੀ ਪੈਂਦੀ ਹੈ। ਤੇ ਤੁਸੀਂ ਦੇਖੋ ਕਿ ਉਸ ਤਰੀਕੇ ਦੇ ਨਾਲ ਜਿਹੜਾ ਸੀਗਾ ਬੰਦਾ ਅੱਗੇ ਜਿਹੜਾ ਜਾ ਸਕਦਾ, ਠੀਕ ਹੈ।
ਜੀ।
ਤੇ ਹੁਣ ਇਹਨਾਂ ਨੇ ਜਿਹੜੀ ਲੋਟਰੀ ਆ ਉਹ ਵਾਲਾ ਸੀਜ਼ਨ ਜਿਹੜਾ ਚੱਲਦਾ ਪਿਆ, ਤੇ ਲੋਟਰੀ ਦੇ ਵਿੱਚ ਜਿਹੜੇ ਵੀ ਲੋਕੀ ਸਿਲੈਕਟ ਹੋ ਗਏ ਉਸ ਤੋਂ ਬਾਅਦ ਉਹਨਾਂ ਨੂੰ ਇਹ ਮੌਕਾ ਦੇਓਗੇ ਕਿ ਤੁਸੀਂ ਆਪਣੀ ਪਟੀਸ਼ਨ ਜਿਹੜੀ ਫਾਈਲ ਕਰੋ, 2-3 ਮਹੀਨੇ ਦਾ ਟਾਈਮ ਉਹਨਾਂ ਨੂੰ ਦਿੰਦੇ ਨੇ।
ਹੂੰ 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 ਹੂੰ
ਤੇ ਜੇ ਸਾਰਾ ਕੁਝ ਸਹੀ ਰਹਿ ਜਾਵੇ ਤੇ ਅਰਲੀਐਸਟ ਜਿਹੜੇ ਸਾਲ 'ਚ ਵੀ H1B file ਹੁੰਦਾ, ਠੀਕ ਆ, ਹੁਣ ਮਾਰਚ 7 ਤੋਂ ਮਾਰਚ 24 ਤੱਕ ਲੋਟਰੀ ਆ, ਤੇ ਇਹਦੇ ਵਿੱਚ ਤੁਸੀਂ ਆਪਣਾ ਜਿਹੜੀ ਲੋਟਰੀ ਐਂਟਰ ਕਰਨੀ ਆ, ਜੇ ਤੁਸੀਂ ਸਿਲੈਕਟ ਹੋ ਜਾਂਦੇ ਆ ਪਟੀਸ਼ਨ ਫਾਈਲ ਕਰਦੇ ਆ, ਜੇ ਸਾਰਾ ਕੁਝ ਸਹੀ ਰਿਹਾ, ਪਟੀਸ਼ਨ ਅਪਰੂਵ ਹੋ ਗਈ, ਤੇ ਅਕਤੂਬਰ 1, 2025 ਤੋਂ ਜਿਹੜੀ ਇਹ H1B applicable ਹੋ ਸਕਦਾ, ਅਰਲੀਐਸਟ ਇਹ ਟਾਈਮ ਫਰੇਮ ਇਹ ਹੈ ਇਹਦਾ।
ਹੂੰ ਠੀਕ ਹੈ।
ਤੇ ਤੁਸੀਂ ਵੇਖੋ ਕਿ ਇਹਦੇ ਵਿੱਚ ਵੀ ਕਾਫੀ ਜਿਹੜੀ ਸਖਤਾਈ ਆ, ਜਿਹੜੇ ਲੋਕੀ ਪੜ੍ਹਨ ਵਾਲੇ ਰਾਹ ਚੋਂ ਵੀ ਆਉਂਦੇ ਨੇ ਨਾ, ਹੁਣ ਤੁਸੀਂ ਕੰਪੇਅਰ ਕਰੋ ਅਸਾਈਲਮ ਦੇ ਸਿਸਟਮ ਦੇ ਨਾਲ, ਲੋਕਾਂ ਦੀ ਐਕਸਪੈਕਟੇਸ਼ਨ ਦੇ ਨਾਲ, ਕਿ ਜਿਹੜਾ ਸਹੀ ਸਿਸਟਮ ਆ ਉਹਦੇ ਵਿੱਚ ਕਿੰਨੀ ਕਠਿਨਾਈ ਜਿਹੜੀ ਹੈਗੀ ਆ।
ਹੂੰ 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 ਹੂੰ
ਤੇ ਕਹਿੰਦੇ ਕਿ ਬਾਏ ਦਾ ਬੁੱਕ ਚੱਲਣ ਵਾਲਾ ਜਿਹੜਾ ਬੰਦਾ ਵਾ, ਤੁਹਾਨੂੰ ਤੁਸੀਂ ਸਾਹਮਣੇ ਰੱਖ ਕੇ ਜਿਹੜਾ ਆਪਣੇ ਵੇਖੋ ਕਿ ਤੁਹਾਨੂੰ ਲਾਅ ਦੱਸਿਆ, ਇਹਨੂੰ ਤੁਸੀਂ ਕੰਪੇਅਰ ਕਰੋ ਫਿਰ, ਤੇ ਕਿ ਜਿਹੜਾ ਇੱਕ ਇੰਜੀਨੀਅਰ ਲੈਵਲ ਦਾ ਵੀ ਬੰਦਾ ਜਿਹੜਾ ਆ ਰਿਹਾ, ਸਾਇੰਟਿਸਟ ਲੈਵਲ ਦਾ ਵੀ ਜਿਹੜਾ ਬੰਦਾ ਆ ਰਿਹਾ, ਉਹਨੂੰ ਵੀ ਐ ਨਹੀਂ ਹੈਗਾ ਕਿ ਸਿੱਧੇ ਆ ਕੇ ਇਹਨਾਂ ਨੇ ਵੀਜ਼ਾ ਜਿਹੜਾ ਦੇ ਦਿੱਤਾ।
ਹੂੰ ਹੂੰ
ਤੇ ਜਿੱਦਾਂ ਕੈਨੇਡਾ ਦੇ ਵਿੱਚ ਜਿਹੜਾ LMIA ਵਗੈਰਾ ਜੋ ਵੀ ਜਿਹੜੇ ਉਦਾਂ ਦੇ ਸੀਗੇ ਕਿ ਛੋਟਾ ਮੋਟਾ ਬਿਜ਼ਨਸ ਜਾਂ ਸਟੋਰ ਜਾਂ ਟਿਮ ਹਾਰਟਨਸ ਵੀ ਉੱਥੇ ਫਾਈਲ ਕਰ ਸਕਦਾ, ਉਹ ਚੀਜ਼ ਇੱਥੇ ਅਮਰੀਕਾ ਦੇ ਵਿੱਚ ਨਹੀਂ ਐਗਜ਼ਿਸਟ ਕਰਦੀ।
ਹੂੰ ਹੂੰ ਹੂੰ
ਇੱਥੇ ਸੋਫਿਸਟੀਕੇਟਡ ਪੋਜੀਸ਼ਨ ਤੇ ਟੈਕਨੀਕਲ ਜਿਹੜੀ ਪੋਜੀਸ਼ਨ ਚਾਹੀਦੀ ਹੈ, ਤੇ ਬਿਜ਼ਨਸ ਜਿਹੜਾ ਇੱਕ US company ਜਿਹੜੀ ਉਹੀ ਕਰ ਸਕਦੀ ਹੈ।
ਬਿਲਕੁਲ। ਇਹ ਪਿਛਲੀ ਵਾਰੀ I think 7 lakh ਤੋਂ ਵੱਧ ਲੋਕਾਂ ਨੇ ਇਹ 85,000 ਦੇ ਲਈ ਅਪਲਾਈ ਕੀਤਾ ਸੀਗਾ ਇਹਨਾਂ ਵੀਜ਼ੇਸ ਦੇ ਲਈ, ਤੇ ਇਹ ਹਰ ਸਾਲ ਹੀ ਆંકੜਾ ਜਿਹੜਾ ਵੱਧ ਜਾਂਦਾ। ਇਸ ਵਾਰ ਕਿੱਦਾਂ ਦੇ ਨੰਬਰਸ ਅਜੇ ਕੁਝ ਪਤਾ ਲੱਗਾ ਹੈ ਵੈਸੇ, ਕਿੰਨੀਆਂ ਫਾਈਲਿੰਗਸ ਹੋ ਰਹੀਆਂ ਆ, ਕੀ ਮਾਹੌਲ ਕਿੱਦਾਂ ਦਾ ਆ ਜੋ immigration ਦੇ ਮਾਹੌਲ ਨੂੰ ਚੱਲਦੇ H1 ਨੂੰ ਲੈ ਕੇ, ਇਹ 'ਚ ਵੀ ਠੰਡਾ ਹੋਇਆ ਕੰਮ ਜਾਂ ਉਦਾਂ ਹੀ ਉਸੇ ਉਸੇ ਤਰੀਕੇ ਦੇ ਨਾਲ ਹੀ ਫਾਈਲ ਹੋ ਰਹੇ ਆ?
ਕਾਫੀ ਸਾਰੇ ਲੇ ਆਫਸ ਨੇ, ਤੁਸੀਂ ਸੁਣਿਆ ਹੀ ਹੋਣਾ, ਰਾਈਟ? ਕਾਫੀ ਵੱਡੀ ਕੰਪਨੀਆਂ ਨੇ, ਬਲੂ ਚਿਪ ਕੰਪਨੀਆਂ ਨੇ ਵੀ ਕਾਫੀ ਜਿਹੜੇ ਲੇ ਆਫਸ ਜਿਹੜੇ ਕੀਤੇ ਨੇ। ਸੋ ਉਹਦਾ ਫਿਰ ਪ੍ਰਭਾਵ ਤਾਂ ਜਿਹੜਾ ਪੈਂਦਾ ਹੀ ਆ, ਤੇ ਮੇਰੇ ਹਿਸਾਬ ਨਾਲ ਇਸ ਵਾਰੀ ਘੱਟ ਫਾਈਲਸ ਹੋ ਗਈਆਂ। ਬਾਕੀ ਦੇਖਦੇ ਆ ਕਿੱਦਾਂ ਇਕਨੋਮੀ ਕੋਈ ਬਾਹਲੀ ਵਧੀਆ ਜਿਹੜੀ ਪਰਫਾਰਮ ਕਰ ਨਹੀਂ ਰਹੀ।
ਹੂੰ ਹੂੰ
ਕੈਨੇਡਾ ਵਗੈਰਾ ਚ ਤਾਂ ਆਲਰੇਡੀ ਰਿਸੈਸ਼ਨ ਜਿਹੜਾ ਤੁਸੀਂ ਦੇਖੋਗੇ ਕਿ ਇਫੈਕਟਸ ਹੈਗੇ ਹੀ ਨੇ।
ਹੂੰ ਹੂੰ
ਤੇ ਜਿਹੜੇ ਹਿਸਾਬ ਨਾਲ ਹੁਣ ਯੂਐਸ ਦੀ ਪਾਲਿਸੀ ਮੇਕਿੰਗ ਜਿਹੜੀ ਚੱਲ ਰਹੀ ਹੈ, ਟੈਰਿਫ ਨੂੰ ਲੈ ਕੇ ਜਿਹੜਾ ਇਹਨਾਂ ਦਾ ਵਿਵਾਦ ਆ, ਤੇ ਕਾਫੀ ਜਿਹੜਾ ਸਿਸਟਮ ਇਹਨਾਂ ਨੇ ਜਿਹੜੇ ਚੇਂਜ ਕਰ ਦਿੱਤੇ ਆ ਜਾਂ ਕਰ ਦੇਣੇ ਆ, ਸੋ ਉਧਰ ਨੂੰ ਗੱਲਾਂ ਜਾ ਰਹੀਆਂ। ਜਿਹੜੀਆਂ ਇਕਨੋਮਿਕ ਫੋਰਸਸ ਜਿਹੜੀਆਂ ਹੈਗੀਆਂ ਫੁੱਲ ਸਵਿੰਗ ਤੇ ਇਸ ਵੇਲੇ। ਤੁਸੀਂ ਦੇਖੋ ਸਟਾਕ ਕਿੰਨਾ ਜ਼ਿਆਦਾ ਡਿੱਗ ਗਿਆ, ਸਟਾਕ ਮਾਰਕੀਟ, ਠੀਕ ਹੈ। ਸਾਰਾ ਥੋੜਾ ਜਿਹਾ ਆਪਣਾ ਜੇ ਐਸਟੀਮੇਟ ਕਰੀਏ ਤਾਂ ਟੈਸਲਾ ਤੋਂ ਲੈ ਲਓ ਤੁਸੀਂ, ਉਹ 40% ਡ੍ਰੌਪ ਸੀਗਾ ਤਕਰੀਬਨ। ਐਪਲ ਵਗੈਰਾ ਵੀ ਜਿਹੜਾ 15-20% ਜਿਹੜਾ ਸਾਰਾ ਡ੍ਰੌਪ ਔਨ ਇਨ ਜਨਰਲ ਹੈਗਾ ਹੀ ਹੈਗਾ। ਤੇ ਕੋਈ ਵਧੀਆ ਸੰਕੇਤ ਜਿਹੜਾ ਇਕਨੋਮੀ ਵੱਲ ਨਹੀਂ ਹੈਗਾ। ਤੇ ਅਨਲੈਸ ਕੋਈ ਸਮਥਿੰਗ ਡਿਫਰੈਂਟ ਹੋ ਜਾਵੇ, ਤੇ ਯੂਐਸ ਵੀ ਕੋਈ ਇਸ ਵੇਲੇ ਐਕਸ਼ਨ ਉਦਾਂ ਦੇ ਲੈ ਨਹੀਂ ਰਹੀ ਕਿ ਬਹੁਤ ਜ਼ਿਆਦਾ ਜਿਹੜੇ ਦੇਸ਼ ਇਹਨਾਂ ਨਾਲ ਕੋਆਪਰੇਟ ਕਰਨ, ਤੇ ਪੰਗੇ ਥੋੜੇ ਇਹਨਾਂ ਦੇ ਵੀ ਵੱਧ ਰਹੇ ਨੇ। ਯੂਰਪ 'ਚ ਦੇਖ ਲਓ, ਕੈਨੇਡਾ 'ਚ ਦੇਖ ਲਓ, ਮੈਕਸੀਕੋ ਵੱਲ ਵੇਖ ਲਓ, ਤੇ ਦੇਖਦੇ ਹਾਂ ਕਿੱਧਰ ਨੂੰ ਜਾਂਦਾ ਗੱਲਬਾਤ।
ਬਿਲਕੁਲ, ਸੋ ਬਿਲਕੁਲ ਇਹ ਜਿਹੜੀਆਂ ਚੀਜ਼ਾਂ ਆ ਉਹ ਨਾਲ ਦੇ ਨਾਲ।